ਇੱਕ ਪਿੰਡ ਦੇ ਵਿੱਚ ਮੈਂ ਗਈ ਸੀ, ਉੱਥੇ ਨੌ ਗੁਰੂ ਘਰ ਸੀ।
ਹੈਗੇ ਨੇ। ਮੈਂ ਤਾਂ ਹੀ ਕਹਿੰਦਾ ਵੀ ਗੁਰੂ ਘਰ ਦੇਖੋ, ਸਾਨੂੰ ਉਹ ਜਿਹੜੀ ਗ੍ਰੰਥੀ ਸਿੰਘ ਆ ਨਾ, ਉਹਦੀ ਭੇਟਾ ਘੱਟ ਤੋਂ ਘੱਟ ਪੰਦਰਾਂ ਵੀਹ ਹਜ਼ਾਰ ਰੁਪਈਆ ਹੋਵੇ ਗ੍ਰੰਥੀ ਸਿੰਘ ਦੀ ਤਨਖਾਹ ਜਿਹੜੀ, ਉਹਦੇ ਬੱਚੇ ਵੀ, ਉਹਨਾਂ ਨੇ ਬੱਚੇ ਵੀ ਪਾਲਣੇ ਨੇ, ਉਹਨੇ ਸਾਰਾ ਕੰਮ ਕਰਨ ਕਰਨਾ। ਗੁਰੂ ਸਾਹਿਬ ਦੀ ਜਿਹੜੀ ਹੈਗੀ ਆ ਪਹਿਰੇਦਾਰੀ, ਉੱਥੇ ਦੋ ਸਿੰਘਾਂ ਦੀ ਤਾਇਨਾਤੀ ਜ਼ਰੂਰ ਹੋਣੀ ਚਾਹੀਦੀ ਜਿਹੜੇ ਬੇਅਦਬੀਆਂ ਨਾ ਹੋਣ। ਅਤੇ ਜਿਹੜੀ ਪ੍ਰਬੰਧਕ ਕਮੇਟੀ ਆ, ਇਹੋ ਜਿਹੀ ਪਿੰਡ ਦੀ ਹੋਣੀ ਚਾਹੀਦੀ ਆ। ਦੇਖੋ, ਗੁਰੂ ਘਰ ਦੇ ਵਿੱਚ ਜਿਹੜਾ ਕਾਰ ਭੇਟ ਆਉਣੀ ਆ, ਮਾਇਆ ਆਉਣੀ ਆ, ਉਹਦਾ ਮਤਲਬ ਇਹੀ ਆ ਵੀ ਅਸੀਂ ਸਿੱਖੀ ਦਾ ਵਾਧਾ ਕਰੀਏ, ਨਾ ਕਿ ਅਸੀਂ ਜਿਹੜਾ ਹੈਗਾ ਉੱਥੇ ਬਿਲਡਿੰਗਾਂ ਪੱਕੀਆਂ ਕਰਕੇ ਉੱਥੇ ਤੱਕ ਸੀਮਿਤ ਰਹਿ ਜਾਈਏ, ਲੰਗਰਾਂ ਤੱਕ ਸੀਮਿਤ ਰਹਿ ਜਾਈਏ। ਗ੍ਰੰਥੀ ਸਿੰਘ ਨੂੰ ਇਹ ਆਰਡਰ ਹੋਣਾ ਚਾਹੀਦਾ ਉਹਦਾ ਦਾ ਵੀ ਗੱਲ ਸੁਣੋ, ਤੁਸੀਂ ਸਾਡੇ ਪਿੰਡ ਦੇ ਵਿੱਚ ਆਏ ਹੋ, ਨਿਤਨੇਮ ਕਰੋ, ਸਾਨੂੰ ਇੱਕ ਮਹੀਨੇ ਦਾ ਅਸੀਂ ਹਿਸਾਬ ਕਿਤਾਬ ਇਹ ਲੈਣਾ ਤੁਹਾਥੋਂ
ਜੀ।
ਬਈ ਤੁਸੀਂ ਨੇ ਸਾਡੇ ਪਿੰਡ ਦੇ ਵਿੱਚੋਂ ਕਿੰਨੇ ਬੱਚਿਆਂ ਨੂੰ ਸੰਥਿਆ ਦੇਤੀ, ਕਿੰਨੇ ਬੱਚਿਆਂ ਨੂੰ ਤੁਸੀਂ ਗੱਤਕੇ ਨੂੰ ਜਿਹੜੇ ਜਿਹੜੀ ਵਿੱਦਿਆ ਦਾ ਪ੍ਰੇਰਿਤ ਕਰਤਾ, ਕਿੰਨੇ ਬੱਚਿਆਂ ਨੇ ਤੁਸੀਂ ਕੇਸ ਰਖਾ ਤੇ।
ਹੂੰ।
ਅਸੀਂ ਮਹੀਨੇ ਦੇ ਵਿੱਚ ਇਹ ਦੇਖਣਾ ਤੁਸੀਂ ਤੁਹਾਡੇ ਵਿੱਚ ਹੈ ਕੁਛ। ਜੇ ਤੁਸੀਂ ਮਹੀਨੇ ਦੇ ਵਿੱਚ ਸਾਡੇ ਬੱਚੇ ਬੱਚਿਆਂ ਦੋ ਚਾਰ ਬੱਚਿਆਂ ਨੂੰ ਵੀ ਤਿਆਰ ਕਰਦੇ ਹੋ, ਤਾਂ ਵੀ ਤੁਹਾਨੂੰ ਹੋਰ ਸਹੂਲਤਾਂ ਦਿੱਤੀਆਂ ਜਾਣਗੀਆਂ, ਗਾਹਾਂ ਨੂੰ ਉਹਦਾ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਊਗਾ। ਜੇ ਇਹ ਸਿਸਟਮ ਚੱਲ ਜੇ, ਮੈਂ ਦਾਅਵੇ ਨਾਲ ਕਹਿਣਾ ਵੀ ਜੇ ਕੋਈ ਦੂਜੇ ਸਾਡੇ ਗੁਰੂ ਸਿੱਖ ਨੂੰ ਛੱਡ ਕੇ ਹੋਰ ਪਾਸੇ ਚਲੇ ਜਾਵੇ।